ਕਹਿੰਦੇ ਨੇ ਕਿ ਨਸ਼ਾ ਜੋ ਵੀ ਹੋਵੇ, ਉਹ ਮਾੜਾ ਹੀ ਹੁੰਦਾ ਹੈ। ਜਦੋਂ ਬੰਦੇ ਨੂੰ ਨਸ਼ਾ ਚੜ੍ਹ ਜਾਂਦਾ ਹੈ ਤਾਂ ਉਹ ਨੌਨਸੈਂਸ ਹੋ ਜਾਂਦਾ ਹੈ। ਕੋਈ ਜ਼ਰੂਰੀ ਨਹੀਂ ਕਿ ਉਹ ਚਿੱਟੇ ਦਾ ਨਸ਼ਾ ਹੀ ਮਾੜਾ ਹੈ ਜਾਂ ਟੀਕੇ ਕੈਪਸੂਲਾਂ ਦਾ ਨਸ਼ਾ ਹੀ ਮਾੜਾ ਹੈ। ਸ਼ਰਾਬ ਦਾ ਨਸ਼ਾ ਵੀ ਓਨਾ ਹੀ ਮਾੜਾ ਹੈ ਤੇ ਕਿਸੇ ਨੂੰ ਸੱਤਾ ਦਾ ਨਸ਼ਾ, ਪੈਸੇ ਦਾ ਨਸ਼ਾ, ਇਹ ਵੀ ਓਨਾ ਹੀ ਮਾੜਾ। ਜਾਣੀ ਨਸ਼ਾ ਕੋਈ ਵੀ ਹੈ, ਉਹ ਤੁਹਾਡਾ ਨੁਕਸਾਨ ਹੀ ਕਰੇਗਾ। ਨਸ਼ੇ ਦੇ ਵਿੱਚ ਤੁਸੀਂ ਗਲਤ ਕਰੋਗੇ ਹੀ ਕਰੋਗੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਸ਼ਰਾਬ ਨੇ ਬਹੁਤ ਵੱਡਾ ਕਾਂਡ ਕਰਵਾ ਦਿੱਤਾ, ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਤੇ ਜਦੋਂ ਉਹ ਕਾਂਡ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਜੋ ਉਹ ਕਾਂਡ ਕਰਨ ਵਾਲੇ ਹੁੰਦੇ ਨੇ, ਉਹਨਾਂ ਦੇ ਮਨ ਨੂੰ ਵੀ ਸ਼ਾਂਤੀ ਨਹੀਂ ਮਿਲਦੀ। ਉਹ ਵੀ ਸ਼ਾਂਤੀ ਦੇ ਲਈ ਦਰ-ਦਰ ਭਟਕਦੇ ਆ, ਮਨ ਨੂੰ ਸਕੂਨ ਦੇ ਲਈ ਦਰ-ਦਰ ਭਟਕਦੇ ਆ। ਪਰ ਜਦੋਂ ਆਪਾਂ ਗਲਤ ਕਰ ਬੈਠਦੇ ਆ, ਫਿਰ ਉਸ ਦਾ ਹਰਜਾਨਾ, ਉਸ ਦੀ ਸਜ਼ਾ ਆਪਾਂ ਨੂੰ ਜ਼ਰੂਰ ਮਿਲਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Ludhiana, Ludhiana ਦਾ ਥਾਣਾ ਡੇਹਲੋਂ, ਡੇਹਲੋਂ ਦੇ ਅਧੀਨ ਪੈਂਦੇ ਇੱਕ ਪਿੰਡ ਦੀ ਗੱਲ ਹੈ। 23 ਜਨਵਰੀ 2023 ਦੀ। ਇੱਥੋਂ ਦਾ ਰਹਿਣ ਵਾਲਾ ਗੁਰਚਰਨ ਸਿੰਘ, ਜੋ ਕਿ ਖੇਤੀਬਾੜੀ ਦਾ ਕੰਮ ਕਰਦਾ ਸੀ ਤੇ ਉਸ ਦਾ ਪਿੱਗ ਫਾਰਮ ਦਾ ਵੀ ਕੰਮ ਸੀ। ਉਸ ਦਾ ਬੜਾ ਅੱਛਾ ਪਰਿਵਾਰ ਸੀ, ਪਿੱਗ ਫਾਰਮ ਵਿੱਚ ਉਸ ਦੇ ਪਾਰਟਨਰ ਵੀ ਸੀ, ਬੜੀ ਵਧੀਆ ਜ਼ਿੰਦਗੀ ਚੱਲ ਰਹੀ ਸੀ। 23 ਜਨਵਰੀ 2023 ਨੂੰ ਸ਼ਾਮ ਨੂੰ ਤਕਰੀਬਨ 4 ਵਜੇ ਉਹ ਘਰੋਂ ਆਪਣੇ ਮੋਟਰਸਾਈਕਲ ਤੇ ਖੇਤ ਵੱਲ ਜਾਂਦਾ ਹੈ। ਹੁਣ ਰਾਤ ਦੇ 8 ਵੱਜ ਜਾਂਦੇ ਨੇ, ਪਰ ਗੁਰਚਰਨ ਸਿੰਘ ਵਾਪਸ ਨਹੀਂ ਆਉਂਦਾ। ਗੁਰਚਰਨ ਸਿੰਘ ਦੀ ਜੋ ਉਮਰ ਸੀ, ਉਹ ਲਗਭਗ 60-65 ਸਾਲ ਸੀ। ਜਦੋਂ ਗੁਰਚਰਨ ਸਿੰਘ ਘਰ ਨਾ ਪਰਤਿਆ ਤਾਂ ਘਰਦਿਆਂ ਨੂੰ ਫਿਕਰ ਹੋਇਆ। ਉਹ ਉਸ ਨੂੰ ਫੋਨ ਕਰਦੇ ਨੇ, ਪਰ ਫੋਨ ਬੰਦ ਆ ਰਿਹਾ ਸੀ। ਹੁਣ ਗੁਰਚਰਨ ਸਿੰਘ ਦਾ ਮੁੰਡਾ, ਜਿਸ ਦਾ ਨਾਮ ਭੁਪਿੰਦਰ ਸਿੰਘ ਸੀ, ਉਹ ਖੇਤ ਵੱਲ ਜਾਂਦਾ ਹੈ ਆਪਣੇ ਪਿਤਾ ਨੂੰ ਦੇਖਣ ਲਈ, ਪਰ ਉੱਥੇ ਤਾਂ ਪਿਤਾ ਹੈ ਨਹੀਂ ਸੀ। ਆਸੇ-ਪਾਸਿਓਂ ਪਤਾ ਕੀਤਾ ਜਾਂਦਾ ਹੈ, ਪਰ ਗੁਰਚਰਨ ਸਿੰਘ ਦਾ ਕਿਤੇ ਵੀ ਕੋਈ ਪਤਾ ਨਹੀਂ ਸੀ। ਦੋਸਤ ਮਿੱਤਰਾਂ ਨੂੰ ਕਾਲ ਕੀਤੀ ਜਾਂਦੀ ਹੈ, ਪਰ ਫਿਰ ਵੀ ਗੁਰਚਰਨ ਸਿੰਘ ਦਾ ਕੁਝ ਪਤਾ ਨਹੀਂ ਲੱਗਦਾ। ਗੁਰਚਰਨ ਸਿੰਘ ਦੀ ਤਲਾਸ਼ ਕਰਦੇ ਕਰਦੇ ਰਾਤ ਦੇ ਤਕਰੀਬਨ 11-12 ਵੱਜ ਜਾਂਦੇ ਨੇ ਤੇ ਹੁਣ ਪਰਿਵਾਰ ਵਾਲੇ ਸੋਚਦੇ ਆ ਕਿ ਸਵੇਰੇ ਦੇਖਾਂਗੇ, ਕਿਉਂਕਿ ਗੁਰਚਰਨ ਸਿੰਘ ਪੈਗ ਵੀ ਲਾ ਲੈਂਦਾ ਸੀ, ਯਾਨੀ ਉਸ ਨੂੰ ਸ਼ਰਾਬ ਪੀਣ ਦੀ ਵੀ ਆਦਤ ਸੀ। ਸਵੇਰ ਹੋ ਜਾਂਦੀ ਹੈ, ਸਵੇਰੇ ਫੇਰ ਗੁਰਚਰਨ ਸਿੰਘ ਦੀ ਤਲਾਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪਰ ਗੁਰਚਰਨ ਸਿੰਘ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਆਸੇ-ਪਾਸੇ ਦੇ ਪਿੰਡਾਂ ਵਿੱਚ, ਸਾਰੇ ਪਿੰਡ ਵਿੱਚ ਪਤਾ ਲੱਗ ਜਾਂਦਾ ਕਿ ਗੁਰਚਰਨ ਸਿੰਘ ਮਿਸਿੰਗ ਹੈ, ਪਰ ਫੇਰ ਵੀ ਗੁਰਚਰਨ ਸਿੰਘ ਦਾ ਕਿਸੇ ਨੂੰ ਕੋਈ ਪਤਾ ਨਹੀਂ ਸੀ। ਰਿਸ਼ਤੇਦਾਰੀਆਂ ਦੇ ਵਿੱਚ ਪੁੱਛਿਆ ਜਾਂਦਾ, ਪਰ ਗੁਰਚਰਨ ਸਿੰਘ ਨਹੀਂ ਮਿਲਿਆ। ਹੁਣ ਸਮਾਂ ਲੰਘਦਾ ਹੈ, ਰੋਜ਼ਾਨਾ ਗੁਰਚਰਨ ਸਿੰਘ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਗੁਰਚਰਨ ਸਿੰਘ ਨਹੀਂ ਮਿਲਦਾ। ਹੁਣ ਪਰਿਵਾਰ ਵਾਲੇ ਵੀ ਗੁਰਚਰਨ ਸਿੰਘ ਦੀ ਤਲਾਸ਼ ਕਰਦੇ ਕਰਦੇ ਥੱਕ ਜਾਂਦੇ ਨੇ ਤੇ ਆਖਰ 10 ਫਰਵਰੀ 2023 ਨੂੰ ਗੁਰਚਰਨ ਸਿੰਘ ਦਾ ਮੁੰਡਾ ਡੇਹਲੋਂ ਥਾਣੇ ਦੇ ਵਿੱਚ ਜਾਂਦਾ ਹੈ ਤੇ ਆਪਣੇ ਪਿਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ। ਪਰ police ਵਾਲੇ ਹੈਰਾਨ ਸੀ ਕਿ ਤੁਸੀਂ 17 ਦਿਨਾਂ ਤੱਕ ਕਿੱਥੇ ਸੀ, ਤੁਸੀਂ 17 ਦਿਨ ਆਪਣੇ ਪਿਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਕਿਉਂ ਨਹੀਂ ਲਿਖਾਈ? ਤਾਂ ਗੁਰਚਰਨ ਸਿੰਘ ਦਾ ਮੁੰਡਾ ਕਹਿੰਦਾ ਕਿ ਸਾਨੂੰ ਇਹ ਸੀ ਕਿ ਸਾਡਾ ਪਿਤਾ ਕਿਤੇ ਚਲਿਆ ਗਿਆ ਹੋਊਗਾ, ਰਿਸ਼ਤੇਦਾਰੀ ਚਲਿਆ ਗਿਆ ਹੋਊਗਾ, ਵਾਪਸ ਆ ਜਾਊਗਾ, ਇਸ ਕਰਕੇ ਹੀ ਅਸੀਂ ਕੁਝ ਦਿਨ ਤਾਂ ਉਸ ਦੀ ਤਲਾਸ਼ ਕਰਦੇ ਰਹੇ ਤੇ ਇਸ ਵਜ੍ਹਾ ਨਾਲ ਹੀ ਜੋ ਇਹ ਦਿਨ ਸੀ ਲੰਘ ਗਏ। police ਗੁਰਚਰਨ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖ ਲੈਂਦੀ ਹੈ ਤੇ ਹੁਣ police ਵੀ ਤਲਾਸ਼ ਕਰਦੀ ਹੈ, ਪਰ ਗੁਰਚਰਨ ਸਿੰਘ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ 10 ਫਰਵਰੀ ਤੋਂ 20 ਫਰਵਰੀ ਹੋ ਜਾਂਦੀ ਹੈ, ਯਾਨੀ 10 ਦਿਨ ਲੰਘ ਜਾਂਦੇ ਨੇ, ਪਰ ਗੁਰਚਰਨ ਸਿੰਘ ਦਾ ਕੁਝ ਵੀ ਪਤਾ ਨਹੀਂ ਸੀ। ਪਰਿਵਾਰ ਵਾਲੇ ਨਿਰਾਸ਼ ਹੋ ਜਾਂਦੇ ਨੇ ਤੇ ਉਹ ਐਸਐਸਪੀ ਦਫ਼ਤਰ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਡਾ ਬੰਦਾ ਮਿਸਿੰਗ ਹੈ, ਅਸੀਂ police ਦੇ ਵਿੱਚ ਵੀ ਰਿਪੋਰਟ ਲਿਖਾਈ ਆ, ਪਰ ਥਾਣੇ ਵਾਲਿਆਂ ਨੇ ਵੀ ਕੁਝ ਨਹੀਂ ਕੀਤਾ, ਤੁਸੀਂ ਕਿਰਪਾ ਕਰਕੇ ਉਹਨਾਂ ਨੂੰ ਹਦਾਇਤਾਂ ਦੇਵੋ ਕਿ ਸਾਡੇ ਬੰਦੇ ਨੂੰ ਤਲਾਸ਼ ਕਰਨ। ਹੁਣ ਐਸਐਸਪੀ ਦਫ਼ਤਰ ਦੇ ਵਿੱਚੋਂ ਥਾਣੇ ਦੇ ਵਿੱਚ ਫੋਨ ਆਉਂਦਾ ਹੈ ਤੇ police ਵਾਲੇ ਫੇਰ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੇ ਆ। ਪਹਿਲਾਂ ਵੀ ਕਰਦੇ ਨੇ ਤੇ ਫਿਰ ਹੋਰ ਤੇਜ਼ੀ ਦੇ ਨਾਲ ਗੁਰਚਰਨ ਸਿੰਘ ਦੀ ਭਾਲ ਕਰਨੀ ਸ਼ੁਰੂ ਕਰਦੇ ਨੇ, ਪਰ ਗੁਰਚਰਨ ਸਿੰਘ ਅਜੇ ਵੀ ਨਹੀਂ ਮਿਲਿਆ ਸੀ। ਹੁਣ ਪਰਿਵਾਰ ਵਾਲੇ ਬਿਲਕੁਲ ਨਿਰਾਸ਼ ਹੋ ਜਾਂਦੇ ਨੇ। ਉਹ ਸੋਚਦੇ ਨੇ ਕਿ ਕਮਿਸ਼ਨਰ ਸਾਹਿਬ ਕੋਲ ਜਾਇਆ ਜਾਵੇ। ਕਮਿਸ਼ਨਰ ਸਾਹਿਬ, ਜਿਨ੍ਹਾਂ ਦਾ ਨਾਂ ਮਨਦੀਪ ਸਿੰਘ ਸਿੱਧੂ, ਉਹਨਾਂ ਕੋਲ ਜਾਂਦੇ ਆ। ਉਹਨਾਂ ਨੇ ਬੜੇ ਹੀ ਅੱਛੇ ਜੋ ਆਫੀਸਰ ਨੇ, ਉਹਨਾਂ ਨੇ ਕਈ ਵੱਡੇ ਵੱਡੇ ਜੋ ਕੇਸ ਨੇ ਉਹ ਹੱਲ ਕੀਤੇ ਨੇ। ਤੇ ਉਹਨਾਂ ਕੋਲ ਜਦੋਂ ਪਰਿਵਾਰ ਵਾਲੇ ਜਾਂਦੇ ਆ, ਸਾਰੀ ਕਹਾਣੀ ਦੱਸਦੇ ਆ, ਤਾਂ ਉਹ ਸੀਆਈਏ ਸਟਾਫ ਨੂੰ ਨਿਰਦੇਸ਼ ਦਿੰਦੇ ਆ ਕਿ ਤੁਸੀਂ ਇਹਨਾਂ ਦਾ ਕੇਸ ਦੇਖੋ। ਹੁਣ ਜਦੋਂ ਸੀਆਈਏ ਸਟਾਫ ਨੂੰ ਕਮਿਸ਼ਨਰ ਸਾਹਿਬ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਕਿ ਇਸ ਕੇਸ ਨੂੰ ਤੁਸੀਂ ਹੈਂਡਲ ਕਰੋ, ਤਾਂ ਸੀਆਈਏ ਸਟਾਫ ਹੁਣ ਇਸ ਕੇਸ ਦੀ ਜਾਂਚ ਕਰਦਾ ਹੈ। ਜੋ ਮੋਬਾਈਲ ਹੁੰਦੇ ਆ, ਉਹਨਾਂ ਦੀਆਂ ਲੋਕੇਸ਼ਨਾਂ ਕਢਾਈਆਂ ਜਾਂਦੀਆਂ ਨੇ, ਉਹਨਾਂ ਦੀ ਸੀਡੀਆਰ ਕਢਵਾਈ ਜਾਂਦੀ ਹੈ ਤੇ ਪੁੱਛਗਿੱਛ ਸ਼ੁਰੂ ਹੋ ਜਾਂਦੀ ਹੈ। ਪਰਿਵਾਰ ਵਾਲਿਆਂ ਤੋਂ, ਰਿਸ਼ਤੇਦਾਰਾਂ ਤੋਂ, ਸਭ ਤੋਂ CIA staff ਪੁੱਛਗਿੱਛ ਕਰਦਾ ਹੈ, ਕਿਉਂਕਿ ਇਹਨਾਂ ਦਾ ਸਟਾਈਲ ਥੋੜ੍ਹਾ ਜਿਹਾ ਸਖਤੀ ਵਾਲਾ ਹੁੰਦਾ ਹੈ। ਹੁਣ ਸਖਤੀ ਨਾਲ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹਨਾਂ ਦੇ ਰਡਾਰ ਦੇ ਉੱਤੇ ਚਾਰ ਜਾਣੇ ਆ ਜਾਂਦੇ ਨੇ। ਦੋ ਤਾਂ ਗੁਰਚਰਨ ਸਿੰਘ ਦੇ ਸੂਰਾਂ ਦੇ ਫਾਰਮ ਵਾਲੇ ਪਾਰਟਨਰ ਗੁਰਮੀਤ ਸਿੰਘ ਤੇ ਗੁਰਿੰਦਰ ਸਿੰਘ, ਇੱਕ ਗੁਰਚਰਨ ਸਿੰਘ ਦਾ ਮੁੰਡਾ ਭੁਪਿੰਦਰ ਸਿੰਘ ਤੇ ਚੌਥਾ ਗੁਰਚਰਨ ਸਿੰਘ ਦਾ ਭਰਾ। ਹੁਣ ਚਾਰ ਜਾਣਿਆਂ ਉੱਤੇ CIA staff ਵਾਲਿਆਂ ਦੀ ਸੂਈ ਘੁੰਮ ਰਹੀ ਸੀ। ਉਸ ਤੋਂ ਬਾਅਦ ਜਦੋਂ ਹੋਰ ਜਾਂਚ ਕੀਤੀ ਜਾਂਦੀ ਹੈ, ਹੁਣ ਸ਼ੱਕ ਦੀ ਸੂਈ ਦੋ ਜਾਣਿਆਂ ਤੇ ਰਹਿ ਜਾਂਦੀ ਹੈ। ਉਹ ਸੀ ਸੂਰ ਫਾਰਮ ਵਾਲੇ ਗੁਰਮੀਤ ਸਿੰਘ ਤੇ ਗੁਰਿੰਦਰ ਸਿੰਘ, ਜਾਣੀ ਗੁਰਚਰਨ ਸਿੰਘ ਦੇ ਪਾਰਟਨਰ। ਹੁਣ police ਉਹਨਾਂ ਦੀਆਂ ਲੋਕੇਸ਼ਨਾਂ ਕਢਾਉਂਦੀ ਹੈ, ਉਹਨਾਂ ਦੇ ਫੋਨਾਂ ਦੀ CDR ਕਢਵਾਉਂਦੀ ਹੈ, ਤਾਂ police ਨੂੰ ਪਤਾ ਲੱਗਦਾ ਕਿ ਜਿਸ ਦਿਨ ਗੁਰਚਰਨ ਸਿੰਘ ਜਿਸ ਸਮੇਂ ਮਿਸ ਹੋਇਆ ਸੀ, ਜਾਣੀ ਗਾਇਬ ਹੋਇਆ ਸੀ, ਉਸ ਸਮੇਂ ਇਹਨਾਂ ਤਿੰਨਾਂ ਦੇ ਫੋਨਾਂ ਦੀਆਂ ਲੋਕੇਸ਼ਨਾਂ ਇੱਕ ਹੀ ਸੀ। ਹੁਣ police ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਹੈ ਤੇ ਗੁਰਮੀਤ ਸਿੰਘ ਤੇ ਗੁਰਿੰਦਰ ਸਿੰਘ ਦੋਨਾਂ ਨੂੰ police ਗ੍ਰਿਫਤਾਰ ਕਰਦੀ ਹੈ ਤੇ ਉਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਸੀ, ਪਰ ਫਿਰ ਉਹ ਰਾਜ ਉਗਲਦੇ ਨੇ। ਇਹ ਗੱਲ ਸੁਣ ਕੇ ਸਭ ਹੈਰਾਨ ਸੀ ਕਿ ਇਹ ਬੰਦੇ ਤਾਂ ਸਾਡੇ ਨਾਲ ਗੁਰਚਰਨ ਸਿੰਘ ਦੀ ਭਾਲ ਕਰਵਾ ਰਹੇ ਸੀ, ਇਹ ਕਾਤਲ ਕਿਵੇਂ ਹੋ ਸਕਦੇ ਨੇ? ਪਰ police ਵਾਲੇ ਜਦੋਂ ਉਹਨਾਂ ਤੋਂ ਪੁੱਛਦੇ ਆ ਕਿ ਸਾਨੂੰ ਦੱਸੋ ਤੁਸੀਂ ਗੁਰਚਰਨ ਸਿੰਘ ਨਾਲ ਕੀ ਕੀਤਾ, ਉਹ ਗਾਇਬ ਹੈ ਜਾਂ ਉਸ ਦਾ ਕਤਲ ਕਰ ਦਿੱਤਾ, ਤਾਂ ਫਿਰ ਹੁਣ ਇਹ ਰਾਜ ਉਗਲਦੇ ਨੇ। ਇਹ ਦੱਸਦੇ ਨੇ ਕਿ 23 ਜਨਵਰੀ 2023 ਨੂੰ ਸ਼ਾਮ ਤਕਰੀਬਨ 4 ਵਜੇ ਅਸੀਂ ਗੁਰਚਰਨ ਸਿੰਘ ਨੂੰ ਫੋਨ ਕੀਤਾ ਤੇ ਪੁੱਛਿਆ ਕਿ ਤੂੰ ਕਿੱਥੇ ਆ? ਗੁਰਚਰਨ ਸਿੰਘ ਕਹਿਣ ਲੱਗਿਆ ਕਿ ਮੈਂ ਖੇਤਾਂ ਵੱਲ ਆ ਰਿਹਾਗਾ। ਤਾਂ ਇਹਨਾਂ ਨੇ ਉਸ ਨੂੰ ਕਿਹਾ ਕਿ ਅਸੀਂ ਗੱਡੀ ਤੇ ਆ, ਅਸੀਂ ਤੈਨੂੰ ਬਿਠਾ ਕੇ ਲੈ ਕੇ ਜਾਂਦੇ ਆ, ਆਪਾਂ ਪੈਗ ਲਾਵਾਂਗੇ। ਹੁਣ ਗੁਰਚਰਨ ਸਿੰਘ ਨੂੰ ਇਹ ਆਪਣੀ ਗੱਡੀ ਦੇ ਵਿੱਚ ਬਿਠਾਉਂਦੇ ਨੇ ਤੇ ਇੱਕ ਜਗ੍ਹਾ ਤੇ ਜਾ ਕੇ ਸ਼ਰਾਬ ਪੀਣ ਲੱਗਦੇ ਨੇ। ਉਸ ਤੋਂ ਬਾਅਦ ਜਦੋਂ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਹੋ ਜਾਂਦੇ ਤਾਂ ਇਹਨਾਂ ਦੀਆਂ ਗੱਲਾਂ ਪਿੱਗ ਫਾਰਮ ਬਾਰੇ ਚੱਲਦੀਆਂ ਨੇ। ਗੱਲਾਂ ਚੱਲਦੇ ਚੱਲਦੇ ਗੱਲ ਪੈਸੇ ਤੇ ਆ ਕੇ ਰੁਕ ਜਾਂਦੀ ਹੈ, ਜਾਣੀ ਪੈਸੇ ਦੇ ਲੈਣ ਦੇਣ ਤੇ ਇਹਨਾਂ ਦੀ ਗੱਲ ਛਿੜ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਤਕਰਾਰ ਹੋ ਜਾਂਦੀ ਹੈ, ਤਕਰਾਰ ਝਗੜੇ ਵਿੱਚ ਬਦਲ ਜਾਂਦੀ ਹੈ, ਝਗੜਾ ਹੱਥੋਂ ਪਾਈ ਵਿੱਚ ਬਦਲ ਜਾਂਦਾ ਹੈ। ਇੱਕ ਪਾਸੇ ਤਾਂ ਗੁਰਮੀਤ ਸਿੰਘ ਤੇ ਗੁਰਿੰਦਰ ਸਿੰਘ ਹੁੰਦੇ ਆ ਤੇ ਦੂਸਰੇ ਪਾਸੇ ਗੁਰਚਰਨ ਸਿੰਘ ਹੁੰਦਾ ਹੈ। ਇਹਨਾਂ ਦੀ ਹੱਥੋਂ ਪਾਈ ਦੇ ਵਿੱਚ ਇਹ ਕਹਿੰਦੇ ਨੇ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਗੁਰਚਰਨ ਸਿੰਘ ਦੀ ਮੌਤ ਕਿਹੜੇ ਵੇਲੇ ਹੋ ਗਈ। ਜਦੋਂ ਗੁਰਚਰਨ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਇਹਨਾਂ ਦੀ ਪੀਤੀ ਸ਼ਰਾਬ ਲਹਿ ਜਾਂਦੀ ਹੈ। ਹੁਣ ਇਹਨਾਂ ਨੂੰ ਲੱਗਦਾ ਕਿ ਗੁਰਚਰਨ ਸਿੰਘ ਦੀ ਲਾਸ਼ ਦਾ ਕੀ ਕੀਤਾ ਜਾਵੇ। ਇਹ ਸੋਚਦੇ ਆ ਕਿ ਇਸ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਜਾ ਕੇ ਜਲਾ ਦਿੰਨੇ ਆ।
ਪਰ ਜਦੋਂ ਇਹਨਾਂ ਨੂੰ ਘਰ ਵੱਲੋਂ ਫੋਨ ਆਉਣ ਲੱਗ ਜਾਂਦੇ ਆ, ਘਰ ਵਾਲੇ ਇਹਨਾਂ ਨੂੰ ਵੀ ਫੋਨ ਕਰਦੇ ਆ ਕਿ ਤੁਸੀਂ ਗੁਰਚਰਨ ਨੂੰ ਦੇਖਿਆ, ਉਹ ਘਰ ਨਹੀਂ ਆਇਆ, ਤਾਂ ਇਹ ਡਰ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਅੱਜ ਇਹ ਕੰਮ ਕਰਨਾ ਸਹੀ ਨਹੀਂ। ਉਸ ਤੋਂ ਬਾਅਦ ਇਹ ਗੁਰਚਰਨ ਦੀ ਲਾਸ਼ ਨੂੰ ਪੋਲੀਥੀਨ ਦੇ ਵਿੱਚ ਪਾ ਕੇ ਆਪਣੀ ਆਲਟੋ ਗੱਡੀ ਦੇ ਵਿੱਚ ਛੱਡ ਦਿੰਦੇ ਨੇ ਤੇ ਉਸ ਤੋਂ ਬਾਅਦ 24 ਜਨਵਰੀ 2023 ਨੂੰ, ਜਾਣੀ ਅਗਲੇ ਦਿਨ, ਇਹ ਉਹ ਆਲਟੋ ਗੱਡੀ ਨੂੰ ਚੱਕਦੇ ਨੇ ਤੇ ਭਾਖੜਾ ਡੈਮ ਤੇ ਲੈ ਜਾਂਦੇ ਨੇ। ਉੱਥੇ ਲਿਜਾ ਕੇ ਇਹ ਭਾਖੜਾ ਡੈਮ ਵਿੱਚ ਗੁਰਚਰਨ ਸਿੰਘ ਦੀ ਲਾਸ਼ ਨੂੰ ਸੁੱਟ ਦਿੰਦੇ ਨੇ। ਜਦੋਂ police ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਜਦੋਂ ਗੁਰਚਰਨ ਦੀ ਲਾਸ਼ ਨੂੰ ਭਾਖੜਾ ਡੈਮ ਵਿੱਚ ਸੁੱਟ ਰਹੇ ਸੀ ਤਾਂ ਤੁਹਾਨੂੰ ਕਿਸੇ ਨੇ ਦੇਖਿਆ ਨਹੀਂ, ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਦੇਖਿਆ, ਅਸੀਂ ਉਹਨਾਂ ਨੂੰ ਕਿਹਾ ਕਿ ਇਹ ਸਾਡਾ ਦੋਸਤ ਹੈ, ਇਸ ਦੇ ਪਰਿਵਾਰ ਵਿੱਚ ਕੋਈ ਵੀ ਨਹੀਂ, ਇਸ ਦੇ ਬੱਚਿਆਂ ਦੀ ਵੀ ਮੌਤ ਹੋ ਗਈ, ਇਸ ਦੀ ਪਤਨੀ ਦੀ ਮੌਤ ਹੋ ਗਈ ਤੇ ਇਸ ਦੀ ਅੰਤਿਮ ਇੱਛਾ ਸੀ ਕਿ ਜੋ ਮੇਰਾ ਸਰੀਰ ਹੈ, ਮੇਰੀ ਬਾਡੀ ਹੈ, ਮੇਰੀ ਮੌਤ ਤੋਂ ਬਾਅਦ ਉਸ ਦਾ ਜਲ ਪ੍ਰਵਾਹ ਕੀਤਾ ਜਾਵੇ। ਇਸ ਕਰਕੇ ਹੀ ਅਸੀਂ ਇਸ ਨੂੰ ਭਾਖੜਾ ਦੇ ਵਿੱਚ ਸਿੱਟਣ ਆਏ ਹਾਂ, ਇਸ ਦੀ ਬਾਡੀ ਨੂੰ ਜਲ ਪ੍ਰਵਾਹ ਕਰਨ ਆਏ ਹਾਂ। ਇਹ ਗੱਲ ਸੁਣ ਕੇ ਜੋ ਦੂਸਰੇ ਉੱਥੇ ਲੋਕ ਖੜੇ ਸੀ, ਇਹਨਾਂ ਨੇ ਦੱਸਿਆ ਕਿ ਉਹਨਾਂ ਦੀ ਵੀ ਹਮਦਰਦੀ ਸਾਡੇ ਨਾਲ ਹੋ ਗਈ ਤੇ ਉਹ ਭਾਵੁਕ ਹੋ ਗਏ। ਉਸ ਤੋਂ ਬਾਅਦ ਇਹਨਾਂ ਦੇ ਮਨ ਨੂੰ ਚੈਨ ਨਹੀਂ ਆਇਆ, ਕਿਉਂਕਿ ਇੱਕ ਬੰਦਾ ਮਾਰ ਕੇ ਖਪਾਉਣਾ ਬਹੁਤ ਵੱਡੀ ਗੱਲ ਹੈ, ਜਾਣੀ ਔਖੀ ਗੱਲ ਹੈ, ਉਹ ਚੀਜ਼ ਬੰਦੇ ਦਾ ਪਿੱਛਾ ਨਹੀਂ ਛੱਡਦੀ। ਫਿਰ ਇਹ ਕੀਰਤਪੁਰ ਸਾਹਿਬ ਗਏ, ਉੱਥੇ ਜਾ ਕੇ ਇਸ ਦੀ ਅੰਤਿਮ ਅਰਦਾਸ ਕਰਵਾਈ, ਜਾਣੀ ਇਸ ਦੀ ਆਤਮਾ ਦੀ ਸ਼ਾਂਤੀ ਲਈ ਉੱਥੇ ਭੋਗ ਪਵਾਇਆ ਤੇ ਉੱਥੇ ਵੀ ਇਹਨਾਂ ਨੇ ਇਹੀ ਗੱਲ ਕਹੀ ਕਿ ਸਾਡਾ ਦੋਸਤ ਹੈ, ਇਸ ਲਈ ਇਸ ਦੀ ਆਖਰੀ ਇੱਛਾ ਸੀ ਕਿ ਕੀਰਤਪੁਰ ਸਾਹਿਬ ਜਾ ਕੇ ਮੇਰਾ ਭੋਗ ਪਾਇਓ, ਜਾਣੀ ਮੇਰੀ ਅੰਤਿਮ ਅਰਦਾਸ ਕੀਰਤਪੁਰ ਸਾਹਿਬ ਹੋਣੀ ਚਾਹੀਦੀ ਹੈ। ਇਸ ਲਈ ਉੱਥੇ ਵੀ ਲੋਕਾਂ ਦੀ ਜੋ ਸਿੰਪਥੀ ਸੀ ਇਹਨਾਂ ਨਾਲ ਜੁੜ ਗਈ ਕਿ ਕਿੰਨੇ ਅੱਛੇ ਦੋਸਤ ਨੇ, ਕਿੰਨੀ ਦੋਸਤੀ ਦਾ ਫਰਜ਼ ਨਿਭਾ ਰਹੇ ਆ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਦੋਸਤ ਨਹੀਂ, ਅਸਲ ਵਿੱਚ ਇਹ ਉਸ ਦੇ ਦੁਸ਼ਮਣ ਨੇ ਜਿਨ੍ਹਾਂ ਨੇ ਉਸ ਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ police ਇਹਨਾਂ ਉੱਤੇ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੰਦੀ ਹੈ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ ਨੇ। ਕਿਵੇਂ ਸ਼ਰਾਬ ਦੇ ਨਸ਼ੇ ਦੇ ਵਿੱਚ ਬੰਦਿਆਂ ਨੇ ਕ੍ਰਾਈਮ ਕਰ ਦਿੱਤਾ, ਜੋ ਕ੍ਰਿਮੀਨਲ ਨਹੀਂ ਸੀ, ਪਰ ਸ਼ਰਾਬ ਨੇ, ਨਸ਼ੇ ਨੇ ਇਹ ਕੰਮ ਕਰਵਾ ਦਿੱਤਾ ਕਿ ਆਪਣੇ ਹੀ ਦੋਸਤ ਦਾ ਉਹਨਾਂ ਦੇ ਹੱਥੋਂ ਕਤਲ ਹੋ ਗਿਆ ਤੇ ਫਿਰ ਉਸ ਕਤਲ ਨੂੰ ਛੁਪਾਉਣ ਦੇ ਲਈ ਉਹਨਾਂ ਨੇ ਬਹੁਤ ਕੁਝ ਕੀਤਾ। ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ police ਦੇ ਹੱਥੇ ਜ਼ਰੂਰ ਚੜ੍ਹਦਾ ਹੈ। ਉਸ ਦੇ ਵੱਲੋਂ ਕੀਤੇ ਗਏ ਜੁਰਮ ਦੀ ਸਜ਼ਾ, ਉਸ ਦੇ ਵੱਲੋਂ ਕੀਤੇ ਗਏ ਗੁਨਾਹ ਦੀ ਸਜ਼ਾ ਉਸ ਨੂੰ ਜ਼ਰੂਰ ਮਿਲਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।